ਸਤਿ ਸ਼੍ਰੀ ਅਕਾਲ ਜੀ। ਭਾਜੀ, ਆਹ ਦੇਖੋ, ਆਹ ਸਟੇਡੀਅਮ ਆ ਗਿਆ, ਜਿਹੜੇ ਆਪਣੇ 22 ਏਕੜ ਹੈ ਨਾ ਮਾਧੋਪੁਰ ਵਾਲਾ, ਆਹ ਸਟੇਡੀਅਮ ਆ ਗਿਆ ਭਾਜੀ। ਆਹ ਸਟੇਡੀਅਮ ਦੇ ਨਾਲ ਹੀ ਭਾਜੀ ਹੋ ਜਾਂਦਾ ਜੀ ਸ਼ੁਰੂ। ਆਹ ਦੇਖੋ, ਸਟੇਡੀਅਮ ਦੇ ਨਾਲ ਹੀ ਸ਼ੁਰੂ ਹੋ ਜਾਂਦਾ ਇਹ ਲਿੰਕ ਤੇ ਭਾਜੀ। ਉਹ ਪਰਲੇ ਪਾਸੇ ਵੀ ਰਸਤਾ ਘੁੰਮਦਾ, ਐਲ ਸ਼ੇਪ ਭਾਜੀ ਹੁਣ ਬਣ ਜਾਂਦੀ ਆ। ਉਹ ਮੋਟਰ ਹੈ ਜੀ, ਠੀਕ ਆ ਭਾਜੀ। ਧੂੜ ਤੱਕ ਭਾਜੀ ਆਪਣਾ ਫਰੰਟ ਆ, ਉੱਥੋਂ ਹੀ ਭਾਜੀ ਆਪਾਂ ਨੂੰ ਭਾਜੀ ਤੇ ਆਪਾਂ ਨੂੰ 7-8 ਖੇਤਾਂ ਦਾ ਫਰੰਟ। ਆ ਦੇਖੋ, ਆਹ ਖੇਤ ਆ ਭਾਜੀ, ਹਨਾ, ਮਾ ਤੱਕ ਆ ਸਟੇਡੀਅਮ ਦੇ ਜੀ ਆਪਣਾ ਨਾਲ ਆ ਸਰ ਜੀ। ਹਜੇ ਇੱਧਰ ਕੋਈ ਨਹੀਂ ਹੈਗਾ ਤੇ ਮੈਂ ਹਜੇ ਇੱਧਰ ਬੜੇ ਨਾ ਸ਼ਹਿਰੀ ਦਾ ਮੂਵੀ ਬਣਾਉਂਦੇ ਆ ਭਾਜੀ, ਹਨਾ, ਦੇਖ ਲਿਆ ਨਾ।